ਵਿੱਚ ਬੁਢਾਪੇ ਲੋੜ ਪੈਂਦੀ ਏ ਪੁੱਤ ਦੇ ਕੰਧੇ ਦੀ। ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜਾਏ ਬੰਦੇ ਦੀ। ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ। ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜਾਏ ਬੰਦੇ ਦੀ। ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਹਰਤ ਨੂੰ, ਸੂਟ ਟਾਕੀਆਂ ਵਾਲੇ ਓਏ ਪਾਉਣੇ ਪੈ ਜਾਏ ਔਰਤ ਨੂੰ। ਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਹਰਤ ਨੂੰ, ਸੂਟ ਟਾਕੀਆਂ ਵਾਲੇ ਓਏ ਪਾਉਣੇ ਪੈ ਜਾਣ ਔਰਤ ਨੂੰ। ਵੱਟ ਜਾਣ ਜਦੋਂ ਪਾਸਾ ਰਿਸ਼ਤੇਦਾਰ ਕਰੀਬੀ ਦੇ, ਫਿਰ ਔਰਤ ਪਰਖੀ ਜਾਂਦੀ ਆ ਮਿੱਤਰੋਂ ਵਿੱਚ ਗਰੀਬੀ ਦੇ। ਫਿਰ ਔਰਤ ਪਰਖੀ ਜਾਂਦੀ ਆ ਲੋਕੋ ਵਿੱਚ ਗਰੀਬੀ ਦੇ। ਸੇਰਿਆਂ ਨਾਲ ਵਿਆਹੀ ਨੂੰ ਜਦੋਂ ਵੱਜ ਜਾਏ ਬੁੱਲ੍ਹਾ ਓਏ। ਜਦੋਂ ਘਰ ਵਾਲੀ ਬਿਮਾਰ ਹੋ ਜਾਂਦੀ, ਮੰਜੇ ਤੇ ਪੈ ਜਾਂਦੀ ਹੈ, ਘਰ ਵਾਲਾ ਕੀ ਖੇਡਾਂ ਖੇਡਦਾ। ਸੇਰਿਆਂ ਨਾਲ ਵਿਆਹੀ ਨੂੰ ਜਦੋਂ ਵੱਜ ਜਾਏ ਬੁੱਲ੍ਹਾ ਓਏ, ਆਪ ਬੰਦੇ ਨੂੰ ਕਰਨਾ ਪੈ ਜਾਏ ਚੌਂਕਾ ਚੁੱਲ੍ਹਾ ਓਏ। ਨਾ ਦੂਜਾ ਵਿਆਹ ਕਰਵਾਵੇ, ਨਾ ਦੂਜਾ ਵਿਆਹ ਕਰਵਾਵੇ ਤੇ ਆ ਜੇ ਜਾਨ ਸਕੰਜੇ ਤੇ। ਫਿਰ ਪਤੀ ਪਰਖਿਆ ਜਾਂਦਾ ਔਰਤ ਜਦੋਂ ਪੈ ਜਾਏ ਮੰਜੇ ਤੇ। ਫਿਰ ਪਤੀ ਪਰਖਿਆ ਜਾਂਦਾ ਔਰਤ ਜਦੋਂ ਪੈ ਜਾਏ ਮੰਜੇ ਤੇ। ਜਦੋਂ ਔਰਤ ਬਿਮਾਰ ਹੋ ਜਾਂਦੀ ਹੈ, ਘਰ ਵਾਲਾ ਇੰਨੀ ਕੋਸ਼ਿਸ਼ ਕਰਦਾ ਕਿ ਟੀਕਾ ਲਵਾ ਕੇ ਠਾਂ ਦਾ ਹੀ ਕਰਾ ਦਿਓ, ਦੂਜਾ ਵਿਆਹ ਕਰਾਉਣ ਵਾਲੇ ਬਣੀਏ। ਇਹ ਸੋਚ ਹੁੰਦੀ ਹੈ ਮਰਦਾਂ ਦੀ। ਘਰ ਵਿੱਚ ਭਾਵੇਂ ਕੰਧਾਂ ਮਾਰੀਆਂ ਹੋਵਣ ਵੀਰਾਂ ਨੇ, ਸ਼ਰੀਕ ਜਦੋਂ ਲਲਕਾਰੇ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ। ਘਰ ਵਿੱਚ ਕੰਧਾਂ ਭਾਵੇਂ ਮਾਰੀਆਂ ਹੋਵਣ ਵੀਰਾਂ ਨੇ, ਸ਼ਰੀਕ ਜਦੋਂ ਲਲਕਾਰੇ ਤੇ ਜਾਂਦੀਆਂ ਜਾਗ ਜ਼ਮੀਰਾਂ ਨੇ। ਉਹ ਕੱਲਾ ਭਾਈ ਕੀ ਕਰ ਲੂ, ਕੱਲਾ ਭਾਈ ਕੀ ਕਰ ਲੂ, ਪਿੱਛੇ ਲੱਗੀਆਂ ਵਾਰਾਂ ਦੇ। ਫਿਰ ਭਰਾ ਵੀ ਪਰਖੇ ਜਾਂਦੇ ਨੇ ਚੱਲਦੀਆਂ ਵਿੱਚ ਤਲਵਾਰਾਂ ਦੇ। ਫਿਰ ਭਰਾ ਵੀ ਪਰਖੇ ਜਾਂਦੇ ਨੇ ਚੱਲਦੀਆਂ ਵਿੱਚ ਤਲਵਾਰਾਂ ਦੇ।
ਧੀ ਕਦੇ ਨਹੀਂ ਪੁੱਤ ਬਣਦੀ, ਭਾਵੇਂ ਆਖੇ ਲੱਖ ਵਾਰੀ। ਜਦੋਂ ਸਾਡੀ ਧੀ ਨਿੱਕੀ ਜਿਹੀ ਹੁੰਦੀ ਆ, ਉਦੋਂ ਕਦੀ ਪੱਗ ਬੰਨ੍ਹ ਕੇ ਵਿਖਾਉਂਦੀ ਸਾਨੂੰ, ਪਾਪਾ ਵੇਖ ਮੈਂ ਮੁੰਡਾ, ਮੈਂ ਤੇਰਾ ਪੋਤੀ। ਕਰੂ ਮੈਂ ਪਾਪਾ। ਉਹ ਕੁੜੀ ਦੇ ਬੋਲੀ ਨਹੀਂ ਬੋਲੂਗੀ, ਮੁੰਡੇ ਦੀ ਬੋਲੀ ਬੋਲੂ। ਪਾਪਾ ਮੈਂ ਫਲਾਣੇ ਥਾਂ ਚੱਲਿਆ, ਪਾਪਾ ਮੈਂ ਇੰਜ ਕਰਨ ਲੱਗਾ, ਪਾਪਾ ਮੈਂ ਪੜ੍ਹਨ ਚੱਲਿਆ। ਸਾਰੀਆਂ ਮੁੰਡਿਆਂ ਵਾਲੀਆਂ ਗੱਲਾਂ। ਤੇ ਪਰਖ ਕਿੱਥੇ ਹੁੰਦੀ ਧੀ ਦੀ, ਜਾ ਕੇ ਸੁਣਿਓ। ਉਹ ਧੀ ਕਦੇ ਨਹੀਂ ਪੁੱਤ ਬਣਦੀ, ਭਾਵੇਂ ਆਖੇ ਲੱਖ ਵਾਰੀ। ਵਿੱਚ ਇਸ਼ਕ ਦੇ ਜਾਂਦੀ ਆ ਜਦੋਂ ਉਸ ਦੀ ਮੱਤ ਮਾਰੀ। ਪਨਗੋਟੇ ਵਾਲਿਆ ਪੱਖ ਪੂਰੇ ਜਦੋਂ ਦਿਲਬਰ ਜਾਨੀ ਦੇ। ਉਹ ਥਾਣੇ 'ਚ ਗਾ ਕੇ ਕਹਿੰਦੀ ਆ, ਨਾ ਮੇਰੇ ਕੋਈ ਵੀਰ ਕੁਛ ਲੱਗਦੇ, ਨਾ ਭਰਾ ਲੱਗਦੇ, ਨਾ ਮਾਂ ਲੱਗਦੀ, ਨਾ ਰਿਸ਼ਤੇਦਾਰ ਚਾਚੇ ਤਾਏ, ਕੁਝ ਨਹੀਂ ਲੱਗਦੇ। ਉਹਦਾ ਲੰਡੂ ਜਿਹਾ ਸਾਲਾ, ਉਹਦੀ ਭੁੱਖ ਪੂਰੀ ਜਾਂਦੀ ਆ। ਪਨਗੋਟੇ ਵਾਲਿਆ ਪੱਖ ਪੂਰੇ ਜਦੋਂ ਦਿਲਬਰ ਜਾਨੀ ਦੇ, ਫਿਰ ਧੀ ਵੀ ਪਰਖੀ ਜਾਂਦੀ ਆ ਲੋਕੋ ਵਿੱਚ ਜਵਾਨੀ ਦੇ। ਫਿਰ ਧੀ ਵੀ ਪਰਖੀ ਜਾਂਦੀ ਆ ਲੋਕੋ ਵਿੱਚ ਜਵਾਨੀ ਦੇ।